ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਜਾ ਰਹੇ ਹਾਂ ਗੁਰਦੁਆਰਾ ਚੋਲਾ ਸਾਹਿਬ, ਜਿੱਥੇ ਧੰਨ ਧੰਨ ਗੁਰੂ ਨਾਨਕ ਦੇਵ ਜੀ ਦਾ ਚੋਲਾ ਮੌਜੂਦ ਹੈ ਜੀ। ਸੰਗਤ ਜੀ, ਇਸ ਅਸਥਾਨ ਤੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਅੰਗ ਦੇ ਬਸਤਰ ਸ੍ਰੀ ਚੋਲਾ ਸਾਹਿਬ ਜੀ ਦੇ ਦਰਸ਼ਨ ਹੁੰਦੇ ਹਨ ਅਤੇ ਇਸ ਦੇ ਨਾਲ ਹੀ ਹੋਰ ਵੀ ਇਤਿਹਾਸਿਕ ਯਾਦਗਾਰਾਂ ਦੇ ਦਰਸ਼ਨ ਕਰਵਾਏ ਜਾਂਦੇ ਹਨ ਜੀ। ਸੰਗਤ ਜੀ, ਜਿਵੇਂ ਕਿ ਰੁਮਾਲ ਬੇਬੇ ਨਾਨਕੀ ਜੀ, ਜੋ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਸਮੇਂ ਭੈਣ ਨਾਨਕੀ ਜੀ ਨੇ ਭੇਟਾ ਕੀਤਾ ਸੀ, ਅਤੇ ਚੌਰ ਸਾਹਿਬ, ਪਵਿੱਤਰ ਚੌਰ ਸਾਹਿਬ ਜੋ ਸ੍ਰੀ ਚੋਲਾ ਸਾਹਿਬ ਜੀ ਦੇ ਨਾਲ ਹੀ ਪ੍ਰਾਪਤ ਹੋਇਆ। ਸੰਗਤ ਜੀ, ਰੁਮਾਲੇ ਜਰਨੈਲ ਹਰੀ ਸਿੰਘ ਨਲੂਆ, ਜੋ ਉਹਨਾਂ ਨੇ ਇੱਥੇ ਦਰਸ਼ਨ ਕਰਦੇ ਸਮੇਂ ਰੁਮਾਲੇ ਭੇਟ ਕੀਤੇ ਸਨ। ਅਤੇ ਸੰਗਤ ਜੀ, ਲੌਂਗਾਂ ਦਾ ਪ੍ਰਸ਼ਾਦ, ਉਹਦਾ ਵੀ ਇਤਿਹਾਸ ਇੱਥੇ ਮੌਜੂਦ ਹੈ। ਗੁਰੂ ਜੀ ਦੀ ਬਖਸ਼ਿਸ਼ ਲੌਂਗ ਪ੍ਰਸ਼ਾਦ ਜਿਨ੍ਹਾਂ ਪਰਿਵਾਰਾਂ ਵਿੱਚ ਬੱਚੇ ਨਾ ਹੁੰਦੇ ਹੋਣ ਜਾਂ ਹੋ ਕੇ ਗੁਜ਼ਰ ਜਾਂਦੇ ਹੋਣ, ਗੁਰਦੁਆਰਾ ਸ੍ਰੀ ਚੋਲਾ ਸਾਹਿਬ ਜੀ ਦੇ ਅਸਥਾਨ ਤੋਂ ਬਖਸ਼ਿਸ਼ ਕੀਤੇ ਜਾਂਦੇ ਹਨ। ਬਹੁਤ ਹੀ ਇੱਥੇ ਗੁਰੂ ਸਾਹਿਬ ਦੀ ਕਿਰਪਾ ਹੈ ਜੀ। ਧੰਨ ਧੰਨ ਗੁਰੂ ਨਾਨਕ ਦੇਵ ਜੀ, ਤੂੰ ਹੀ ਨਿਰੰਕਾਰ। ਅਤੇ ਸੰਗਤ ਜੀ, ਆਹ ਸਾਈਡ 'ਤੇ ਇੱਥੇ ਲੰਗਰ ਹਾਲ ਪੈ ਜਾਂਦਾ ਹੈ ਜੀ, ਅਤੇ ਇੱਥੇ ਬਾਬਿਆਂ ਦੇ ਰਹਿਣ ਦਾ ਵੀ ਇੰਤਜ਼ਾਮ ਬਹੁਤ ਸੋਹਣੇ ਤਰੀਕੇ ਨਾਲ ਹੋਇਆ ਹੈ ਜੀ। ਅਤੇ ਸੰਗਤ ਜੀ, ਨਾਲ ਹੀ ਗੁਰਦੁਆਰਾ ਧੰਨ ਧੰਨ ਗੁਰੂ ਨਾਨਕ ਦੇਵ ਜੀ ਦਾ ਇੱਥੇ ਸਥਿਤ ਹੈ ਜੀ। ਸੰਗਤ ਜੀ, ਇੱਥੇ ਬਹੁਤ ਗੁਰੂ ਸਾਹਿਬ ਦੀ ਕਿਰਪਾ ਹੈ। ਅਤੇ ਸੰਗਤ ਜੀ, ਗੁਰਦੁਆਰਾ ਚੋਲਾ ਸਾਹਿਬ ਦਾ ਜਦੋਂ ਮੇਲਾ ਹੁੰਦਾ ਹੈ ਅਤੇ ਬਹੁਤ ਹੀ ਭਾਰੂ ਮੇਲਾ ਹੁੰਦਾ ਹੈ ਅਤੇ ਜਗ੍ਹਾ ਜਗ੍ਹਾ ਲੰਗਰ ਲੱਗਦੇ ਹਨ, ਜਿਵੇਂ ਕਿ ਚਾਰ ਚੁਫੇਰੇ ਹੀ ਡੇਰੇ ਬਾਬੇ ਨਾਨਕ ਦੇ ਬਹੁਤ ਸਾਰੇ ਲੰਗਰ ਲੱਗਦੇ ਹਨ। ਅਤੇ ਸੰਗਤ ਜੀ, ਇੱਥੇ ਨਾਲ ਹੀ ਸ਼੍ਰੀ ਚੰਦ ਜੀ ਦਾ ਖੂਹ ਹੈ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ। ਸੰਗਤ ਜੀ, ਇੱਥੇ ਅੱਠ ਨੁਕਰਾ ਖੂਹ ਹੈ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦਾ ਵਰ ਹੈ। ਜੋ ਵੀ ਇੱਥੇ ਆ ਕਰਕੇ ਜਲ ਨਾਲ ਇਸ਼ਨਾਨ ਕਰੇਗਾ ਅਤੇ ਉਹਦਾ ਅਠਰਾਹ ਦਾ ਰੋਗ ਦੂਰ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।